ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਵਿੱਚ ਤੁਸੀਂ ਦੇਖ ਰਹੇ ਹੋ ਕਿ ਇਹ ਸਭ ਲੋਕ ਕਿਸ ਤਰ੍ਹਾਂ ਨੱਚਦੇ ਟੱਪਦੇ, ਢੋਲ ਵਜਾਉਂਦੇ ਹੋਏ ਕੈਂਗਨ ਮਸ਼ੀਨ ਨੂੰ ਆਪਣੇ ਘਰ ਲੈ ਕੇ ਆਏ ਨੇ। ਸੋ ਇਸ ਵੀਡੀਓ ਦੇ ਵਿੱਚ ਵੇਖਣ ਵਾਲੀ ਗੱਲ ਹੈ ਕਿ ਤੁਸੀਂ ਇਹਨਾਂ ਦਾ ਘਰ ਦੇਖ ਸਕਦੇ ਹੋ। ਇਹਨਾਂ ਦੇ ਘਰ ਦੇਖੋ, ਇਹਨਾਂ ਦੇ ਘਰ ਦੀ ਛੱਤਾਂ ਦੇਖੋ, ਫਿਰ ਵੀ ਇਹਨਾਂ ਨੇ ਕੈਂਗਨ ਮਸ਼ੀਨ ਨੂੰ ਪਹਿਲ ਦਿੱਤੀ। ਇਹਦਾ ਰੀਜ਼ਨ ਕੀ ਹੈ? ਇਹਦਾ ਰੀਜ਼ਨ ਸਿਰਫ ਇਹ ਹੈ ਕਿ ਸਿਹਤ ਸਭ ਤੋਂ ਪਹਿਲਾਂ ਹੈ, ਬਾਕੀ ਚੀਜ਼ਾਂ ਬਾਅਦ ਵਿੱਚ ਹੈ। ਜੋ ਲੋਕ ਕਹਿੰਦੇ ਨੇ ਨਾ ਕਿ ਸਾਡੇ ਕੋਲ ਪੈਸੇ ਨਹੀਂ ਹੈ, ਆਪਾਂ ਇਹ ਮਸ਼ੀਨ ਨਹੀਂ ਲੈ ਸਕਦੇ, ਉਹਨਾਂ ਲਈ ਇਹ ਵੀਡੀਓ ਬਣੀ ਹੋਈ ਹੈ। ਇਸ ਵੀਡੀਓ ਨੂੰ ਦੇਖੋ, ਇਹਨਾਂ ਦੇ ਵਿੱਚ ਇਹਦਾ ਘਰ ਦੇਖੋ ਤੇ ਉਹਨਾਂ ਨੇ ਫਿਰ ਵੀ ਸਿਹਤ ਨੂੰ ਪਹਿਲ ਦਿੱਤੀ ਹੈ, ਕਿਉਂਕਿ ਜੇ ਸਾਡੀ ਸਿਹਤ ਚੰਗੀ ਹੈ ਤਾਂ ਹੀ ਸਭ ਕੁਝ ਚੰਗਾ ਹੈ। ਨਾਲੇ ਸਹੀ ਕਿਹਾ ਕਿਸੇ ਨੇ ਕਿ ਇਹ ਮਸ਼ੀਨ ਪੈਸੇ ਵਾਲਿਆਂ ਦੇ ਘਰ ਨਹੀਂ ਲੱਗਦੀ, ਇਹ ਮਸ਼ੀਨ ਕਿਸਮਤ ਵਾਲਿਆਂ ਦੇ ਘਰ ਲੱਗਦੀ ਹੈ ਜੀ।
ਰੰਗ ਰਾਜੇ।